ਲੁਧਿਆਣਾ ਦੇ ਗਿਆਸਪੁਰਾ ਇਲਾਕੇ ਦੇ ਵਿੱਚ ਗਿਆਰਾਂ ਤਰੀਕ ਨੂੰ ਰਾਤ ਨੂੰ ਨਗਰ ਨਿਗਮ ਦੇ ਟਰੱਕ ਨੇ ਇੱਕ ਦੁਕਾਨ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਚੱਲਦਿਆਂ ਉਸ ਦਾ ਸ਼ਟਰ ਮੀਟਰ ਟੁੱਟ ਗਿਆ। ਇਸ ਦੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਹਾਲਾਂਕਿ ਉਕਤ ਦੁਕਾਨਦਾਰ ਨੇ ਇਸ ਬਾਬਤ ਜਿੱਥੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਤਾਂ ਉੱਥੇ ਹੀ ਮੁਆਵਜ਼ੇ ਦੀ ਮੰਗ ਕੀਤੀ। ਮੁਆਵਜ਼ਾ ਨਾ ਮਿਲਣ ਦੇ ਚੱਲਦਿਆਂ ਉਕਤ ਦੁਕਾਨਦਾਰ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚਿਆ ਤੇ ਸ਼ਿਕਾਇਤ ਦਿੱਤੀ। ਉਧਰ ਮੀਡੀਆ ਨਾਲ ਗੱਲਬਾਤ ਕਰਦਿਆਂ ਦੁਕਾਨਦਾਰ ਨੇ ਕਿਹਾ ਕਿ ਨਗਰ ਨਿਗਮ ਦੇ ਟਰੱਕ ਨੇ ਲਾਪਰਵਾਹੀ ਨਾਲ ਉਹਨਾਂ ਦੁਕਾਨ ਦੇ ਵਿੱਚ ਟਰੱਕ ਮਾਰਿਆ, ਕਾਫੀ ਜ਼ਿਆਦਾ ਨੁਕਸਾਨ ਕਰ ਦਿੱਤਾ। ਉਹਨਾਂ ਕਿਹਾ ਕਿ ਇਸ ਬਾਬਤ ਚੌਂਕੀ ਗਿਆਸਪੁਰਾ ਵੀ ਸ਼ਿਕਾਇਤ ਦਿੱਤੀ, ਪਰ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ। City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਕੀ ਨਾਮ ਹੈ ਜੀ ਤੁਹਾਡਾ?
ਨਾ ਜੀ, ਪ੍ਰਦੀਪ ਕੁਮਾਰ ਮੇਰਾ ਜੀ।
ਪ੍ਰਦੀਪ ਜੀ, ਕੀ ਮਾਮਲਾ ਹੋਇਆ? ਤੁਸੀਂ ਸ਼ਿਕਾਇਤ ਦੇਣ ਆਏ ਹੋ ਪੁਲਿਸ ਕਮਿਸ਼ਨਰ ਦਫ਼ਤਰ।
ਮਾਮਲਾ ਇਹ ਹੋਇਆ ਜੀ, ਗਿਆਰਾਂ ਚਾਰ ਦੋ ਹਜ਼ਾਰ ਚੌਵੀ ਦਿਨ ਵੀਰਵਾਰ ਨੂੰ ਈਦ ਵਾਲੇ ਦਿਨ ਮੇਰੇ ਦੁਕਾਨ ਦੇ ਉੱਤੇ ਕਾਰਪੋਰੇਸ਼ਨ ਦੀ ਗੱਡੀ ਪੀਬੀ ਕੀ ਨਾਮ ਆਪਣਾ ਪੰਦਰਾਂ ਸੌ ਪੀਬੀ ਦਸ ਜੇਸੀ ਪੰਦਰਾਂ ਸੌ ਤਰੇਹਠ ਜਿਹੜੀ ਸੀਸੀਟੀਵੀ ਵਿੱਚ ਕੈਪਚਰ ਹੋਈ ਆ, ਤੇ ਉਹਨੇ ਟੱਕਰ ਮਾਰ ਕੇ ਮਤਲਬ ਮੌ- ਮੌਕੇ ਤੇ ਭੱਜ ਗਈ।
ਜੀ ਜੀ ਕਿਹਨੂੰ ਟੱਕਰ ਕਿਹਨੂੰ ਮਾਰੀ?
ਇਹ ਦੁਕਾਨ ਤੇ ਟੱਕਰ ਮਾਰੀ, ਮੀਟਰ ਤੇ ਸ਼ਟਰ ਵਗੈਰਾ ਸਾਰਾ ਭੰਨ ਗਈ ਜੀ।
ਕਿੰਨੇ ਕਿੰਨੇ ਵਜੇ ਦੀ ਘਟਨਾ?
ਇਹ ਸਵੇਰੇ ਤਿੰਨ ਵਜੇ ਤੀਹ ਮਿੰਟ ਦੀ ਫੁਟੇਜ ਤੇ ਆਈ ਹੈ ਜੀ।
ਏਰੀਆ ਕਿਹੜਾ?
ਏਰੀਆ ਪੈਂਦਾ ਆਪਣਾ ਗਿਆਸਪੁਰਾ।
ਅੱਛਾ ਜੀ, ਤੇ ਕੀ ਨੁਕਸਾਨ ਕੀ ਹੋਇਆ ਤੁਹਾਡਾ?
ਹਾਂਜੀ। ਨੁਕਸਾਨ ਜੀ, ਸ਼ਟਰ ਪੂਰਾ ਭੰਨਿਆ ਗਿਆ, ਐਲੂਮੀਨੀਅਮ ਗੇਟ ਦੇ ਜਿਹੜੇ ਹੈਗੇ ਆ ਸਾਰੇ ਮਤਲਬ ਸ਼ੀਸ਼ੇ ਸ਼ੂਸ਼ੇ ਹਿੱਲ ਚੁੱਕੇ ਨੇ ਅਤੇ ਮੀਟਰ ਵਗੈਰਾ ਪੂਰਾ ਡੈਮੇਜ ਹੋ ਚੁੱਕਿਆ ਹੈ।
ਜੀ ਤੇ ਹੁਣ ਤੁਸੀਂ ਪੁਲਿਸ ਕਮਿਸ਼ਨਰ ਦਫ਼ਤਰ ਆਏ ਹੋ, ਕੀ ਅ, ਸ਼ਿਕਾਇਤ ਦੇਣ ਆਏ ਹੋ?
ਹਾਂਜੀ, ਸ਼ਿਕਾਇਤ ਤਾਂ ਦੇਣ ਆਇਆ ਜੀ ਮੈਂ, ਅ, ਅ, ਗਿਆਰਾਂ ਤਰੀਕ ਦੀ ਦਿੱਤੀ ਹੋਈ ਹੈ ਦਰਖਾਸਤ ਉੱਥੇ, ਪਰ ਉਹਨਾਂ ਕੋਈ ਪੱਕੀ ਦਰਖਾਸਤ ਨਹੀਂ ਦਰਜ ਕੀਤੀ ਹੈਗੀ ਆਪਣੇ ਗਿਆਸਪੁਰਾ ਚੌਂਕੀ।
ਕੰਗਣ ਸੁਣਵਾਈ ਨਹੀਂ ਹੋਈ?
ਨਹੀਂ, ਗਿਆਸਪੁਰਾ ਚੌਂਕੀ ਜੀ, ਤੇ ਕੋਈ ਸੁਣਵਾਈ ਨਹੀਂ ਹੋਈ।
ਜੀ।
ਗੇੜੇ ਤੇ ਕਢਾ ਕਢਾ ਕੇ ਥੱਕ ਗਿਆ ਤੇ ਅੱਜ ਮੈਂ ਸੀਪੀ ਦਫ਼ਤਰ ਤੇ ਆਇਆ ਜੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਸ਼ਿਕਾਇਤ ਕੀਤੀ ਨੂੰ?
ਇਹ ਗਿਆਰਾਂ ਤਰੀਕ ਦੀ ਜੀ।
ਅੱਛਾ, ਹੁਣ ਪੁਲਿਸ ਕੀ ਕਹਿੰਦੇ ਨੇ? ਨਹੀਂ, ਹੁਣ ਇੱਥੇ ਆਏ ਹੋ, ਇੱਥੇ ਕੀ ਕਹਿੰਦੇ ਨੇ?
ਸੁਣਦੀ ਨਹੀਂ ਕੁਛ, ਗੱਲ ਹੀ ਨਹੀਂ ਸੁਣਦਾ। ਹਾਂਜੀ,
ਇੱਥੇ ਆਏ ਹੋ ਕਮਿਸ਼ਨਰ ਦਫ਼ਤਰ, ਕੀ ਕਹਿੰਦੇ ਨੇ?
ਨਹੀਂ, ਹੁਣ ਮੈਂ ਕਮਿਸ਼ਨ ਦਫ਼ਤਰ 'ਚ ਆਇਆ, ਮੈਂ ਹੁਣ ਦਰਖਾਸਤ ਦੇਣ ਲੱਗਿਆ ਜੀ।
ਠੀਕ ਹੈ। ਮੰਗ ਕੀ ਕਰਦੇ ਹੋ?
ਮੰਗੇ ਮੇਰਾ ਨੁਕਸਾਨ ਭਰਾਇਆ ਜਾਵੇ ਜੀ।
ਕਿੰਨੇ ਪੈਸਿਆਂ ਦਾ ਨੁਕਸਾਨ ਹੈ ਤੁਹਾਡਾ?
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਇਹ ਅ, ਉਹਦੇ ਕਾਰਪੋਰੇਸ਼ਨ ਦੀ ਗੱਡੀ ਹੈ?
ਕਾਰਪੋਰੇਸ਼ਨ ਦੀ ਗੱਡੀ ਹੈ।
ਸਰ, ਸੀਸੀਟੀਵੀ ਕੈਮਰੇ ਵਿੱਚ ਆਈ ਹੋਈ ਆ।
ਵੀਡੀਓ ਹੈਗੀ ਤੁਹਾਡੇ ਕੋਲ?
ਹਾਂਜੀ, ਫੁਟੇਜ ਆਈ ਹੈ ਮੇਰੇ ਕੋਲ।
ਕੀ ਮੰਗ ਕੀ ਕਰਦੇ ਹੋ?
ਮੰਗੇ ਮੈਂ ਨੁਕਸਾਨ ਭਰਾਇਆ ਜਾਵੇ, ਸ਼ਟਰ ਮੇਰਾ ਜਿਹੜਾ ਟੁੱਟਿਆ ਭੰਨਿਆ ਗਿਆ ਵਾ, ਉਹ ਸੈੱਟ ਵੀ ਨਹੀਂ ਹੋ ਰਿਹਾ ਵਾ। ਰਿਪੇਅਰ ਤਾਂ ਮੈਂ ਕਰਾ ਲਿਆ ਪਰ ਸੈੱਟ ਨਹੀਂ ਹੋ ਰਿਹਾ। ਸ਼ਟਰ ਵਗੈਰਾ ਮੇਰਾ ਨਵਾਂ ਲਵਾ ਕੇ ਦਿੱਤਾ ਜਾਵੇ ਤੇ ਜਿਹੜਾ ਐਲੂਮੀਨੀਅਮ ਗੇਟ ਤੇ ਜਿਹੜਾ ਮੀਟਰ ਵਗੈਰਾ ਭੰਨਿਆ ਗਿਆ ਉਹ ਸਾਰਾ ਰਿਪਲੇਸ ਕਰਾ ਕੇ ਦਿੱਤਾ ਜਾਵੇ।